ਪੰਜਾਬ ਬੀਜੇਪੀ ਦੇ ਨਵੇਂ ਪ੍ਰਧਾਨ ਵਿਜੇ ਸਾਂਪਲਾ ਬਣੇ ਨੇ। ਵਿਜੇ ਸਾਂਪਲਾ ਸਾਡੇ ਨਾਲ ਨੇ। ਸਾਂਪਲਾ ਸਾਹਿਬ, ਸਭ ਤੋਂ ਪਹਿਲਾ ਸਵਾਲ ਇਹ ਕਿ ਤੁਹਾਡੇ ਤੇ ਇਹ ਕਿਸ ਦੀ ਕਿਰਪਾ ਹੋਈ ਹੈਗੀ?
ਪਰਮਾਤਮਾ ਤੋਂ ਉੱਪਰ ਵੱਡਾ ਨਾਂ ਕਿਹਦਾ ਹੈ ਜੀ? ਇਹਨੂੰ ਤਾਂ ਮੈਂ ਪਰਮਾਤਮਾ ਦੀ ਕਿਰਪਾ ਕਹਿ ਸਕਦਾ ਅਤੇ ਪਰਮਾਤਮਾ ਸਿੱਧੇ ਤੌਰ 'ਤੇ ਨਹੀਂ, ਬੰਦਾ ਵਸੀਲਾ ਔਰ ਹਾਈ ਕਮਾਨ ਜਿਹੜੀ ਮੇਰੀ ਉਹਨਾਂ ਦੇ ਮਨ 'ਚ ਆਇਆ, ਔਰ ਮੈਂ ਇਸ ਦਾ ਮੈਨੂੰ ਮਾਣ ਵੀ ਹੈ ਅਤੇ ਉਹਨਾਂ ਦਾ ਧੰਨਵਾਦੀ ਵੀ ਹਾਂ ਕਿ ਉਹਨਾਂ ਨੇ ਮੈਨੂੰ ਇਸ ਕਾਬਲ ਸਮਝਿਆ ਕਿ ਮੈਂ ਇਹ ਜ਼ਿੰਮੇਵਾਰੀ ਨਿਭਾ ਸਕਦਾ।
ਪਾਰਟੀ 'ਚ ਮੈਂ ਪੁੱਛ ਰਿਹਾ ਗਾ, ਪਾਰਟੀ 'ਚ ਕਹਿੰਦੇ ਸੀ ਕਮਲ ਸ਼ਰਮਾ ਦੇ ਉੱਤੇ ਅਨਿਲ ਜੇ ਜੇਟਲੀ ਸਾਹਿਬ ਦਾ ਥਾਪੜਾ ਹੈਗਾ, ਤੁਹਾਡੇ ਤੇ ਕਿਹਦਾ ਥਾਪੜਾ ਹੈਗਾ?
ਮੇਰੇ 'ਤੇ ਮੇਰਾ ਤਾਂ ਰਾਜਨੀਤਿਕ ਖੇਤਰ ਦੇ ਵਿੱਚ ਮੇਰਾ ਕੋਈ ਰਿਸ਼ਤੇਦਾਰ, ਭਾਈ ਭਤੀਜਾਵਾਦ ਸਾਡੇ ਇੱਥੇ ਨਹੀਂ ਹੁੰਦਾ, ਔਰ ਇਹਦੀ ਮਿਸਾਲ ਹੈ ਕਿ ਇੱਕ ਮਜ਼ਦੂਰ ਅੱਜ ਇਸ ਮੁਕਾਮ 'ਚ ਪਹੁੰਚਾ ਹੈ, ਔਰ ਜਿੱਥੇ ਚਾਹ ਵੇਚਣ ਵਾਲਾ ਪ੍ਰਧਾਨ ਮੰਤਰੀ ਹੈ ਅਤੇ ਬੇਲਚਾ ਚਲਾਉਣ ਵਾਲਾ ਮੰਤਰੀ ਹੈ। ਇਹ ਕਿਰਪਾ ਤੇ ਕਿਰਪਾ ਤੇ ਨਿਰਭਰ ਨਹੀਂ ਕਹਿ ਸਕਦੇ ਕਿ ਇਹ ਉਹਨਾਂ ਦੀ ਪਾਰਖੀ ਨਜ਼ਰ ਹੀ ਕਹਿ ਸਕਦੇ ਹਾਂ ਕਿ ਉਹਦੇ ਸਦਕਾ ਉਹਨਾਂ ਨੂੰ ਕਿਤੇ ਨਾ ਕਿਤੇ ਚੰਗਾ ਲੱਗਾ ਹੋਏਗਾ ਸਾਡੀ ਕਾਰਗੁਜ਼ਾਰੀ, ਔਰ ਇਸ ਕਰਕੇ ਉਹਨਾਂ ਨੇ ਕਿਤੇ ਨਾ ਸਾਡੇ 'ਤੇ ਵਿਸ਼ਵਾਸ ਉਹਨਾਂ ਨੂੰ ਹੋਇਆ।
ਬੀਜੇਪੀ ਤੇ ਐਲੀਗੇਸ਼ਨ ਲੱਗਦਾ ਕਿ ਬੀਜੇਪੀ ਰਿਜ਼ਰਵੇਸ਼ਨ ਖਤਮ ਕਰ ਦੂ, ਬਹੁਤ ਸਾਰੀਆਂ ਪਾਰਟੀਆਂ ਕਹਿੰਦੀਆਂ ਨੇ। ਇਸੇ ਤਰ੍ਹਾਂ ਪੰਜਾਬ ਦੇ ਅੰਦਰ ਦਲਿਤਾਂ ਦੀ ਸਭ ਤੋਂ ਵੱਡੀ ਆਬਾਦੀ ਹੈ, ਤੁਹਾਨੂੰ ਲੱਗਦਾ ਇਸੇ ਕਰਕੇ ਤੁਹਾਨੂੰ ਕੁਰਸੀ ਮਿਲੀ ਹੈ?
ਦੇਖੋ, ਇੱਕ ਤਾਂ ਇਹ ਜਿਹੜਾ ਝੂਠਾ ਅਤੇ ਕੁਪ੍ਰਚਾਰ ਹੀ ਕਹਿ ਸਕਦਾ ਕਿ ਜਿਹੜਾ ਭਾਰਤੀ ਜਨਤਾ ਪਾਰਟੀ 'ਤੇ ਇਹ ਜਾਣੀ ਕਹਿ, ਔਰ ਮੈਨੂੰ ਯਾਦ ਹੈ ਕਿ ਇੱਕੀ ਮਾਰਚ ਨੂੰ ਜਦੋਂ ਪ੍ਰਧਾਨ ਮੰਤਰੀ ਜੀ ਨੇ ਡਾਕਟਰ ਅੰਬੇਡਕਰ ਜੀ ਦੇ ਜਿੱਥੇ ਉਹਨਾਂ ਨੇ ਅੰਤਿਮ ਸਾਹ ਲਿਆ, ਮਹਾਪਰਿਨਿਰਵਾਣ ਸਥਲ ਜਿਹਨੂੰ ਅਸੀਂ ਕਹਿੰਦੇ ਛੱਬੀ ਅਲੀਪੁਰ ਰੋਡ ਨਈ ਦਿੱਲੀ ਦੇ, ਉਸ ਦਿਨ ਉਹਨਾਂ ਦੇ ਉਸ ਦਾ ਸ਼ਿਲਾਨਿਆਸ ਜਿਸ ਦਿਨ ਕੀਤਾ ਹੈ, ਉਸ ਦਿਨ ਉਹਨਾਂ ਨੇ ਬੜੇ ਸਪਸ਼ਟ ਸ਼ਬਦਾਂ 'ਚ ਕਿਹਾ ਕਿ ਅੱਜ ਤੱਕ ਅਗਰ ਦਲਿਤਾਂ ਦੇ ਹਿੱਤਾਂ ਦੀ ਕਿਸੇ ਨੇ ਵੀ ਰਾਖੀ ਕੀਤੀ ਹੈ, ਉਹ ਸਿਰਫ ਤੇ ਸਿਰਫ ਭਾਰਤੀ ਜਨਤਾ ਪਾਰਟੀ ਜਾਂ ਉਹਦੇ ਨਾਲ ਦੇ ਸਮਰਥਕ, ਜੋ ਪਹਿਲਾਂ ਅਸੀਂ ਜਨਸੰਘ ਕਹਿ ਲਈਏ ਔਰ ਅੱਜ ਜਿਹੜੀ ਭਾਰਤੀ ਜਨਤਾ ਪਾਰਟੀ ਦੇ ਸਮੇਂ ਹੀ ਹੋਇਆ।
ਉਹਨਾਂ ਨੂੰ ਕਹਿਣਾ ਪਿਆ,
ਔਰ ਉਹਨਾਂ ਨੇ ਯਕੀਨ ਵੀ ਦਵਾਇਆ ਕਿ ਇਹ ਜਿਹੜੇ ਝੂਠੇ ਪ੍ਰਚਾਰ ਦੇ ਵਿੱਚ ਸਾਡੇ ਸਮਾਜ ਦੇ ਲੋਕਾਂ ਨੂੰ ਨਹੀਂ ਲੱਗਣਾ ਚਾਹੀਦਾ।
ਤੁਹਾਨੂੰ ਲੱਗਦਾ ਨਹੀਂ ਤੁਹਾਨੂੰ ਫਾਇਦਾ ਇਸ ਗੱਲ ਦਾ ਹੋਇਆ ਕਿਉਂਕਿ ਬੀਜੇਪੀ ਦੇ ਖਿਲਾਫ ਇੱਕ ਦਲਿਤਾਂ 'ਚ ਮਾਹੌਲ ਬਣਾਇਆ ਜਾ ਰਿਹਾ ਦੂਜੀਆਂ ਪਾਰਟੀਆਂ ਵੱਲੋਂ, ਇਸ ਕਰਕੇ ਦਲਿਤ ਫੇਸ ਅੱਗੇ ਕਰਨੇ ਜ਼ਰੂਰੀ ਨੇ ਬੀਜੇਪੀ ਨੂੰ, ਉਹਨਾਂ 'ਚ ਇੱਕ ਤੁਹਾਨੂੰ ਵੀ ਕੀਤਾ?
ਮੈਂ ਇਕੱਲਾ ਹੀ ਨਹੀਂ ਹਾਂ, ਅਗਰ ਪੁਰਾਣਾ ਇਤਿਹਾਸ ਕੱਢ ਕੇ ਦੇਖ ਲਈਏ ਕਿ ਡਾਕਟਰ ਬਾਬਾ ਸਾਹਿਬ ਜੀ ਅੰਬੇਡਕਰ ਜੀ ਦੇ ਜੀਵਨ ਤੋਂ ਵੀ, ਅਟਲ ਬਿਹਾਰੀ ਵਾਜਪਾਈ ਜੀ ਦੇ ਸਮੇਂ ਤੋਂ ਵੀ, ਡਾਕਟਰ ਬਾਬਾ ਸਾਹਿਬ ਅੰਬੇਡਕਰ ਜੀ ਨੂੰ ਅਗਰ ਸਹੀ ਅਰਥਾਂ ਦੇ ਵਿੱਚ ਇੱਕ ਉਹਨਾਂ ਨੇ ਭਾਰਤ ਜਾਣੀ ਉਹਦਾ ਲੋਕਾਂ ਦੇ ਵਿੱਚ ਅਕਸ਼ ਨੂੰ ਉਭਾਰਨ ਦੇ ਵਿੱਚ ਬੜਾ ਰੋਲ ਅਦਾ ਕੀਤਾ ਹੈ। ਔਰ ਅਸੀਂ ਇਹ ਵੀ ਕਹਿ ਸਕਦੇ ਹਾਂ ਕਿ ਜਿੰਨੀ ਉਹਨਾਂ ਦੇ ਜਨਮ ਸਥਲ, ਉਹਦਾ ਨਾਂ ਡਾ ਉਸ ਸ਼ਹਿਰ ਦਾ ਨਾਂ, ਮਹੂ ਦਾ ਨਾਂ ਡਾਕਟਰ ਅੰਬੇਡਕਰ ਨਗਰ ਰੱਖਣਾ, ਔਰ ਉਹ ਆਰਮੀ ਦੇ ਉਸ ਕੁਆਟਰ ਨੂੰ ਜਿਸ ਵਿੱਚ ਡਾਕਟਰ ਬਾਬਾ ਸਾਹਿਬ ਅੰਬੇਡਕਰ ਜੀ ਦਾ ਜਨਮ ਹੋਇਆ ਔਰ ਉਹਦਾ ਭਵਿਆ ਸਮਾਰਕ ਬਣਾਇਆ, ਉਹ ਕਿਹਨੇ ਬਣਾਇਆ? ਭਾਰਤੀ ਜਨਤਾ ਪਾਰਟੀ ਨੇ। ਉਹ ਅੱਜ ਨਹੀਂ, ਜਦੋਂ ਅਟਲ ਬਿਹਾਰੀ ਵਾਜਪਾਈ ਦੀ ਸਰਕਾਰ ਸੀ, ਜਿੱਥੇ ਡਾਕਟਰ ਬਾਬਾ ਸਾਹਿਬ ਅੰਬੇਡਕਰ ਜੀ ਨੇ ਦੀਕਸ਼ਾ ਲਈ ਸੀ, ਬੁੱਧ ਧਰਮ ਅਪਣਾਇਆ ਸੀ, ਉਸ ਦਾ ਵੀ ਭਵਿਆ ਸਮਾਰਕ ਜਿਹੜਾ ਵੱਡਾ ਬਿਲਡਿੰਗ ਬਣਾਈ ਆ, ਤੇ ਉਹ ਵੀ ਅਟਲ ਬਿਹਾਰੀ ਵਾਜਪਾਈ ਜੀ ਦੇ ਵੇਲੇ ਬਣਿਆ ਸੀ, ਉਸ ਤੋਂ ਪਹਿਲਾਂ ਜਾਂ ਉਸ ਤੋਂ ਬਾਅਦ ਨਹੀਂ। ਇਸ ਤੋਂ ਇਲਾਵਾ ਹੁਣ ਜੇ ਅਸੀਂ ਕਹਿ ਦਈਏ ਅੱਜ ਡਾਕਟਰ ਬਾਬਾ ਸਾਹਿਬ ਅੰਬੇਡਕਰ ਦੇ ਨਾਂ 'ਤੇ ਇੰਟਰਨੈਸ਼ਨਲ ਸਟੱਡੀ ਸੈਂਟਰ ਜਿਹੜਾ ਬਣਾਇਆ ਪੰਦਰ ਜਨਪਥ ਮਾਰਗ 'ਤੇ, ਔਰ ਜਾਂ ਛੱਬੀ ਅਲੀਪੁਰ ਰੋਡ ਜਿਹੜਾ ਉਹਨਾਂ ਦੀ ਜਗ੍ਹਾ ਦੀ ਗੱਲ ਕਰਦੇ ਹਾਂ, ਇਹਨਾਂ ਦਾ ਵੀ ਹੁਣ ਕਿਉਂਕਿ ਇਹ ਉਸ ਵੇਲੇ ਅਟਲ ਬਿਹਾਰੀ ਵਾਜਪਾਈ ਜੀ ਦੇ ਸਮੇਂ ਦੇ ਪ੍ਰੋਜੈਕਟ ਹੈ, ਮੈਂ ਕਹਿੰਦਾ ਕਿ ਸਮੇਂ ਦੇ ਪ੍ਰੋਜੈਕਟ ਹੈ, ਔਰ ਦਸ ਸਾਲ ਕਾਂਗਰਸ ਸੱਤਾ 'ਚ ਰਹੀ, ਇੱਕ ਕਦਮ ਵੀ ਅੱਗੇ ਨਹੀਂ ਵਧਾਇਆ।
ਤੁਹਾਨੂੰ ਲੱਗਦਾ ਬੀਜੇਪੀ ਬੜਾ ਕੰਮ ਕਰਦੀ ਹੈ ਦਲਿਤਾਂ ਲਈ?
ਭਾਰਤੀ ਜਨਤਾ ਪਾਰਟੀ ਨੇ ਉਹਨਾਂ ਦੇ ਹੱਥ ਨਹੀਂ ਸੀ ਫੜੇ, ਉਹਨਾਂ ਦੇ ਕੋਲ ਦਿਮਾਗ ਔਰ ਅੱਖਾਂ ਸੀ।
ਮੈਂ ਕਹਿ ਰਿਹਾ ਬੀਜੇਪੀ ਬੜਾ ਕੰਮ ਕਰਦੀ ਹੈ, ਪਰ ਤੁਹਾਨੂੰ ਲੱਗਦਾ ਨਹੀਂ ਕਿਤੇ ਨਾ ਕਿਤੇ ਆਰਐਸਐਸ ਕੰਮ ਖਰਾਬ ਕਰ ਦਿੰਦੀ ਹੈ? ਮੋਹਨ ਭਾਗਵਤ ਦਾ ਬਿਆਨ ਆਉਂਦਾ ਬਿਹਾਰ ਇਲੈਕਸ਼ਨ 'ਚ ਕਿ ਰੈਜ਼ਰਵੇਸ਼ਨ ਬਾਰੇ ਰੀਥਿੰਕ ਹੋਣਾ ਚਾਹੀਦਾ ਗਾ। ਉਸ ਤੋਂ ਬਾਅਦ ਭਈਆ ਜੀ ਜੋਸ਼ੀ ਦਾ ਬਿਆਨ ਆਉਂਦਾ ਗਾ ਕਿ ਜਿਹੜੇ ਪ੍ਰਿਵਿਲੇਜ ਕਲਾਸ ਆ ਉਹਨੂੰ ਰੈਜ਼ਰਵੇਸ਼ਨ ਛੱਡ ਦੇਣੀ ਚਾਹੀਦੀ ਹੈਗੀ।
ਦੇਖੋ, ਮੈਂ ਇਹ ਕਹਾਂਗਾ ਕਿ ਜੇ ਭਾਰਤੀ ਜਨਤਾ ਪਾਰਟੀ ਅੱਜ ਅਸੀਂ ਜਿਸ ਵਿਚਾਰ ਨੂੰ ਲੈ ਕੇ ਚੱਲੇ ਹਾਂ, ਇਹਦਾ ਮੂਲ ਵਿਚਾਰ ਜਿਹੜਾ ਸਾਨੂੰ ਆਰ ਐਸ ਐਸ ਤੋਂ ਮਿਲਿਆ ਹੈ, ਔਰ ਅੱਜ ਜੇ ਅਸੀਂ ਆਰਕਸ਼ਣ ਦੀ ਵਕਾਲਤ ਕਰਦੇ ਹਾਂ ਤੇ ਇਹ ਆਰ ਐਸ ਐਸ ਦੇ ਵਿਚਾਰ ਦੇ ਉੱਤੇ ਹੀ ਹੈ, ਔਰ ਅੱਜ ਉਹਦੀ ਰਾਖੀ ਕਰ ਰਹੇ ਹਾਂ ਤੇ ਇਹ ਵੀ ਆਰ ਐਸ ਐਸ ਦੇ, ਕਿਉਂਕਿ ਮੈਂ ਇੱਕ ਸਵੈਮ ਸੇਵਕ ਹਾਂ ਔਰ ਮੇਰੇ ਤੋਂ ਜ਼ਿਆਦਾ ਨੇੜੇ ਹੋਰ ਕੌਣ ਦੇਖ ਸਕ ਦੇਖ ਇਹ
ਨਹੀਂ, ਪਰ ਜਿਹੜਾ ਬਿਆਨ ਆਉਂਦਾ ਗਾ ਭਈਆ ਜੀ ਜੋਸ਼ੀ ਦਾ ਆਇਆ, ਇਹ 'ਤੇ ਰੀਥਿੰਕ ਹੋਣਾ ਚਾਹੀਦਾ ਤੁਹਾਨੂੰ ਲੱਗਦਾ?
ਕਿਤੇ ਐਸਾ ਕਿਤੇ ਬਿਆਨ ਨਹੀਂ ਆਇਆ ਕਿਤੇ, ਉਹਨੂੰ ਸਿਰਫ ਮਿਸਗਾਈਡ, ਔਰ ਉਹਨਾਂ ਦੀ ਜਿਹੜੀ ਮੋਹਨ ਭਾਗਵਤ ਜੀ ਨੇ ਆਪਣੀ ਗੱਲ ਨੂੰ ਬੜੇ ਸਪਸ਼ਟ ਸ਼ਬਦਾਂ ਦੇ ਵਿੱਚ ਬਾਅਦ ਦੇ ਵਿੱਚ ਤੁਹਾਨੂੰ ਦੱਸਿਆ ਵੀ ਹੈ ਕਿ ਮੇਰੇ ਬਿਆਨ ਨੂੰ ਤੁਸੀਂ ਉਲਟਾ ਸਿੱਧਾ ਕੀਤਾ, ਔਰ ਉਹਦੀ ਇਹਨੂੰ ਕੋਈ ਛੇੜ ਨਹੀਂ ਸਕਦਾ। ਅਸੀਂ
ਨਹੀਂ, ਉਹ ਬਿਆਨ ਤੁਹਾਨੂੰ ਯਾਦ ਨਹੀਂ ਹੋਣਾ, ਉਹ ਬਿਆਨ ਪੰਜ ਜਨਿਆਂ ਛਪਿਆ ਸੀਗਾ, ਆਰਐਸਐਸ ਦਾ ਮੈਗਜ਼ੀਨ ਆ ਉਹਦੇ ਛਪਿਆ ਸੀ ਉਹ ਬਿਆਨ।
ਉਹ ਸਿਰਫ ਪੰਜ ਜਣੇ ਉਹ ਮੀਡੀਆ ਦੀ ਇੰਟਰਪ੍ਰੀਟੇਸ਼ਨ ਹੋ ਸਕਦੀ ਆ, ਹਕੀਕਤ ਦੇ ਵਿੱਚ ਐਸਾ ਕੁਝ ਨਹੀਂ ਹੈ।
ਤੁਹਾਨੂੰ ਲੱਗਦਾ ਗਾ ਕਿ ਜਿਹੜੀ ਕੈਲਕੂਲੇਸ਼ਨ ਇਸ ਤਰ੍ਹਾਂ ਦੀ ਪੋਲਿਟਿਕਸ ਆ ਗਈ ਕਿ ਤੁਹਾਨੂੰ ਪ੍ਰਧਾਨ ਬਣਾਇਆ ਗਿਆ ਜਾਂ ਕਿਸੇ ਮੁਸਲਿਮ ਫੇਸ ਨੂੰ ਅੱਗੇ ਲਿਆਇਆ ਜਾਂਦਾ, ਮਿਨੋਰਿਟੀ ਜਾਂ ਜਿਹੜੀ ਕਾਸਟ ਬੇਸਡ ਪੋਲਿਟਿਕਸ ਆ ਇਹ ਹੋਣੀ ਚਾਹੀਦੀ ਆ, ਔਰ ਬੀਜੇਪੀ ਵਰਗੀ ਪਾਰਟੀ ਜਦੋਂ ਇਹ ਕਰਦੀ ਆ ਤਾਂ ਤੁਹਾਨੂੰ ਲੱਗਦਾ ਨਹੀਂ ਸਵਾਲ ਖੜ੍ਹੇ ਹੁੰਦੇ ਨੇ?
ਦੇਖੀਏ, ਬੀਜੇਪੀ ਪਾਰਟੀ ਕਿਸੇ ਜਾਤ, ਕਿਸੇ ਧਰਮ ਪੰਥ ਦੇ ਆਧਾਰ 'ਤੇ ਕੋਈ ਰਾਜਨੀਤੀ ਨਹੀਂ ਕਰਦੀ। ਇਹ ਸਪਸ਼ਟ ਜਿਹੜਾ ਉਹਨਾਂ ਦਾ ਹੈ ਨਾ। ਅੱਜ ਤੱਕ ਅਸੀਂ ਇੰਨਾ ਚਿਰ ਕੰਮ ਕੀਤਾ, ਸੰਘ ਦੇ ਵਿੱਚ ਵੀ ਕੀਤਾ, ਸਾਡੀ ਅੱਜ ਤੱਕ ਕਦੀ ਕਿਸੇ ਨੇ ਜਾਤ ਨਹੀਂ ਪੁੱਛੀ ਕਿ ਤੁਹਾਡੀ ਬਰਾਦਰੀ ਕੀ ਹੈ।
ਨਿਸੰਦੇਹ ਕਿ ਜਦੋਂ ਅਸੀਂ ਕੰਮ ਕਰਾਂਗੇ, ਇੱਕ ਸਮਰੱਥ ਸਮਾਜ ਬਣਾਵਾਂਗੇ, ਸਾਰੇ ਜਿਹੜੇ ਕਾਸਟਾਂ ਦੇ ਲੋਕ ਵੀ ਹੋਣਗੇ, ਸਾਰੇ ਮਤ ਪੰਥ ਦੇ ਲੋਕ ਵੀ ਹੋਣਗੇ, ਸਾਰੇ ਧਰਮਾਂ ਦੇ ਲੋਕ ਵੀ ਹੋਣਗੇ, ਔਰ ਉਹਨਾਂ 'ਚੋਂ ਅਗਰ ਕਿਸੇ ਨੂੰ ਉਹਦੀ ਯੋਗਤਾ ਦੇ ਹਿਸਾਬ ਨਾਲ ਤੁਸੀਂ ਅੱਗੇ ਵਧਾ ਦਿਓਗੇ ਤਾਂ ਅਸੀਂ ਉਹਨੂੰ ਉਸ ਫੈਕਟਰ ਵੱਲ ਨੂੰ ਜੋੜ ਕੇ ਦੇਖੀਏ, ਇਹ ਸ਼ਾਇਦ ਠੀਕ ਨਹੀਂ ਹੋਏਗਾ।
ਪਰ ਜਦੋਂ ਕਾਂਗਰਸ ਇਹ ਗੱਲ ਕਰਦੀ ਉਦੋਂ ਤੁਸੀਂ ਕਹਿੰਦੇ ਹੋ ਕਾਸਟਿਜ਼ਮ ਆ। ਜਦੋਂ ਨਤੀਸ਼ ਕੁਮਾਰ ਕਰਦੇ ਨਹੀਂ, ਨਤੀਸ਼ ਬੀਜੇਪੀ ਕਹਿੰਦੀ ਆ, ਜਦੋਂ ਨਤੀਸ਼ ਕੁਮਾਰ ਕਰਦੇ ਨੇ ਜਾਂ ਮੁਲਾਇਮ ਸਿੰਘ ਯਾਦਵ ਕਰਦੇ ਨੇ, ਲਾਲੂ ਯਾਦਵ ਕਰਦੇ ਨੇ, ਅਕਸਰ ਕਿਹਾ ਜਾਂਦਾ ਹੈਗਾ ਕਿ ਇਹ ਜਾਤੀਵਾਦ ਆ।
ਮੈਂ ਕਦੋਂ ਕਿਹਾ? ਦੇਖੀ, ਮੈਂ ਕਹਿ ਰਿਹਾ, ਮੈਂ ਤੁਸੀਂ ਇੱਕ ਸਵਾਲ ਖੜਾ ਕੀਤਾ ਕਿ ਜਦੋਂ ਕਾਂਗਰਸ ਕਰਦੀ ਹੈ ਤੇ ਇਹ ਜਦ ਨੂੰ ਹੁੰਦਾ, ਔਰ ਮੈਂ ਉਹਦੀ ਐਗਜ਼ਾਮਪਲ ਦੱਸਦਾ।
ਜਾਂ ਨਤੀਸ਼ ਕਰਦਾ
ਮੇਰੀ ਪਹਿਲਾਂ ਗੱਲ ਜਿਹੜੀ ਮੈਂ ਜਵਾਬ ਦੇਣ ਲੱਗਾ ਉਹਦਾ ਕਿ ਅਗਰ ਸੀ ਪੀ ਜਿਹੜਾ ਉਹਨਾਂ ਦਾ ਵਿਧਾਇਕ ਦਲ ਦਾ ਨੇਤਾ ਬਣਾਉਂਦੇ ਹੋ, ਚੰਨੀ ਜੀ ਨੂੰ ਬਣਾਉਂਦੇ ਆ, ਔਰ ਤੁਸੀਂ ਸਾਰਿਆਂ ਨੇ ਸੁਣਿਆ ਕਿ ਬਠਿੰਡੇ ਦੀ ਜਦੋਂ ਰੈਲੀ ਹੁੰਦੀ ਹੈ ਔਰ ਉਹ ਮੰਚ ਤੋਂ ਕਹਿੰਦਾ ਹੈ ਕਿ ਸਾਡੇ ਬਜ਼ੁਰਗ ਤੁਹਾਡੇ ਸੀਰੀ ਸੀ ਔਰ ਅੱਜ ਅਸੀਂ ਵੀ ਤੁਹਾਡੇ ਸੀਰੀ ਬਣ ਕੇ ਕੰਮ ਕਰਾਂਗੇ। ਇਹਦੇ ਤੋਂ ਪਤਾ ਲੱਗਦਾ ਕਿ ਉਹਦੀ ਯੋਗਤਾ ਤੇ ਨਹੀਂ, ਇਹ ਦਲਿਤ ਕਾਰਡ ਹੈ। ਜੇ ਉਹ ਵਿਧਾਨ ਸਭਾ 'ਚ ਬੋਲਦਾ ਔਰ ਪੂਰੇ ਹਾਸੋਹਾਣੀ ਹੁੰਦੀ ਹੈ, ਔਰ ਇਸ ਤੋਂ ਪਤਾ ਲੱਗਦਾ ਕਿ ਉਹ ਜਾਤ ਔਰ ਪੰਥ ਦੀ ਔਰ ਇਸ ਕਾਰਡ ਖੇਲੇ ਜਾਂਦਾ, ਔਰ ਯੋਗਤਾ ਦੇ ਅਨੁਸਾਰ ਉਹਨੂੰ ਕੁਝ ਨਹੀਂ ਮਿਲਿਆ।
ਹੁਣ ਜਦੋਂ ਬੀਜੇਪੀ ਧੜੇਬੰਦੀ ਦੀ ਸ਼ਿਕਾਰ ਰਹੀ ਹੈ ਪਿਛਲੇ ਦੌਰ 'ਚ,
ਕਦੇ ਵੀ ਬੀਜੇਪੀ ਧੜੇਬੰਦੀ ਦੀ ਸ਼ਿਕਾਰ ਨਹੀਂ ਰਹੀ। ਹਾਂ, ਮਤਭੇਦ ਤੇ ਮਨਭੇਦ ਹੋਣਾ ਇਹ ਦੋ ਅਲੱਗ-ਅਲੱਗ ਚੀਜ਼ਾਂ ਹੈ। ਮਤਭੇਦ ਕਿਸੇ ਵੀ ਵਿਚਾਰ ਦੇ ਉੱਤੇ ਕਿਸੇ ਦੋ ਵਿਅਕਤੀ, ਮੈਂ ਦੱਸਦਾ ਮੈਂ ਦੱਸਦਾ ਕਿ ਮੇਰੀ ਗੱਲ ਪੂਰੀ ਸੁਣ ਲਓ, ਐਡਾ ਕਾਹਲਾ ਇੰਨੇ ਵੀ ਅਗਰੈਸਿਵ ਨਾ ਹੋਵੋ, ਕੋਈ ਗੱਲ ਨਹੀਂ।
ਮਤਭੇਦ ਤੇ ਮਨਭੇਦ ਕਿੰਨਾ ਕਿੰਨਾ ਚ ਰਿਹਾ ਹੈਗਾ?
ਮਤਭੇਦ ਕਿਸੇ ਵੀ ਦੋ ਵਿਅਕਤੀਆਂ ਦੇ ਵਿੱਚ ਹੋ ਸਕਦਾ ਹੈ, ਦੋ ਭਰਾਵਾਂ 'ਚ ਵੀ ਹੋ ਸਕਦਾ ਹੈ, ਪਤੀ ਪਤਨੀ 'ਚ ਵੀ ਹੋ ਸਕਦਾ, ਭੈਣ ਭਰਾ 'ਚ ਵੀ ਹੋ ਸਕਦਾ, ਪਰ ਇਹਦਾ ਕਿਤੇ ਮਤਲਬ ਨਹੀਂ ਹੈ ਕਿ ਉਹਨਾਂ ਦਾ ਪਤੀ ਪਤਨੀ ਦਾ, ਭੈਣ ਭਰਾ ਦਾ, ਭਰਾ ਭਰਾ ਦਾ ਰਿਸ਼ਤਾ ਖਤਮ ਹੋ ਗਿਆ। ਮਤਭੇਦ ਸਮੇਂ ਦੇ ਨਾਲ ਤਬਦੀਲ ਹੁੰਦੇ ਰਹਿੰਦੇ ਆ, ਮਨਭੇਦ ਜਿਹੜੇ ਨਹੀਂ ਹੁੰਦੇ। ਇਸ ਕਰਕੇ ਸਾਡੇ ਇੱਥੇ ਮਤਭੇਦ ਤਾਂ ਕਿਤੇ ਮਨ
ਮਨਭੇਦ ਰਹੇ ਨੇ ਇੱਥੇ। ਨਵਜੋਤ ਕੌਰ ਸਿੱਧੂ ਕਹਿੰਦੇ ਰਹੇ ਕਿ ਅਗਰ ਕਮਲ ਸ਼ਰਮਾ ਦੁਬਾਰਾ ਪ੍ਰਧਾਨ ਬਣ ਗਏ ਤਾਂ ਪਾਰਟੀ ਦੀ ਪੋਲੀਟੀਕਲ ਸੁਸਾਈਡ ਹੋਊਗੀ।
ਦੇਖੋ, ਮੈਂ ਇਹਦੇ ਵਿੱਚ ਮੈਨੂੰ ਨਹੀਂ ਪਤਾ ਕਿ ਕਿਉਂਕਿ ਮੀਡੀਆ, ਮੈਂ ਹੁਣ ਜਿਹੜੀਆਂ ਬਹੁਤ ਸਾਰੀਆਂ ਗੱਲਾਂ ਜ਼ਬਰਦਸਤੀ ਤੁਸੀਂ ਮੇਰੇ ਮੂੰਹ 'ਚ ਪਾਉਣੀਆਂ ਚਾਹ ਰਹੇ ਹੋ, ਮੈਂ ਨਹੀਂ ਪਾ ਰਿਹਾ, ਐਸੀ ਕਿਤੇ ਕੋਈ ਹੋ ਸਕਦੀ ਹੈ ਤਾਂ ਮੈਨੂੰ ਨਹੀਂ ਪਤਾ।
ਨਹੀਂ ਸਾਂਪਲਾ ਜੀ, ਉਹਨਾਂ ਨੇ ਇੰਟਰਵਿਊ ਦਿੱਤੀ ਮੈਨੂੰ।
ਪਰ ਮੈਂ ਮੈਂ ਸਪਸ਼ਟ ਕਹਿਣਾ ਚਾਹੁੰਦਾ, ਜਿਹੜੀ ਮੇਰੀ ਗੱਲ ਮੈਂ ਕਹਿਣੀ ਕੀ ਚਾਹੁੰਦਾ ਕਿ ਸਾਡੇ ਮਤਭੇਦ ਹੋ ਸਕਦੇ ਆ, ਸਾਡੀ ਭਾਰਤੀ ਜਨਤਾ ਪਾਰਟੀ ਦੇ ਵਿੱਚ ਮਨਭੇਦ ਕਿਤੇ ਨਹੀਂ। ਔਰ ਮੈਨੂੰ ਮਾਣ ਆ ਉਸ ਪਾਰਟੀ ਦੇ ਭਾਰਤੀ ਜਨਤਾ ਪਾਰਟੀ ਦਾ ਸਦੱਸਿਆ ਹੋਣ ਦੇ ਉੱਤੇ ਕਿ ਜਿਹਦੇ 'ਚ ਕਦੀ ਵੀ ਕਿਸੇ ਵੀ ਦੋ ਜਿਹੜੇ ਨੇਤਾ ਦੇ ਵਿੱਚ ਮਨਭੇਦ ਕਿਤੇ ਨਹੀਂ ਹੋਇਆ। ਮਤਭੇਦ ਹੋਣਾ ਇੱਕ ਅਲੱਗ ਚੀਜ਼ ਆ, ਪਰ ਮਤਭੇਦ ਜਿਹੜੇ ਆ ਦੂਰ ਹੋ ਸਕਦੇ ਆ,
ਨਵਜੋਤ ਸਿੰਘ ਸਿੱਧੂ ਅਰੁਣ ਜੇਟਲੀ ਦਾ ਪ੍ਰਚਾਰ ਕਰਨ ਆਏ ਸੀਗੇ ਪੂਰੀ ਇਲੈਕਸ਼ਨ ਦੇ ਅੰਦਰ, ਇਹ ਮਨਭੇਦ ਨਹੀਂ ਸੀਗਾ?
ਕਿਤੇ ਕੰਮ ਵੀ ਹੋ ਸਕਦੇ ਨਾ।
ਇਹਦੇ 'ਚ ਸਰਟੀਫਿਕੇਟ ਕਿੱਥੇ ਤੁਹਾਡਾ ਕੋਲ?
ਨਹੀਂ, ਇੰਨੀ ਜ਼ਰੂਰੀ ਕੰਮ ਕੀ ਸੀਗਾ ਕਿ ਇੱਕ ਪਾਰਟੀ ਦਾ ਇੰਨਾ ਵੱਡਾ ਲੀਡਰ, ਜਿੱਥੇ ਸਾਰੀ ਲੀਡਰਸ਼ਿਪ ਆਈ ਹੋਵੇ ਅੰਮ੍ਰਿਤਸਰ?
ਦੇਖੀਏ, ਇਹ ਬਿਨਾਂ ਮਤਲਬ ਦੀ ਇਹਦੇ ਵਿੱਚੋਂ ਜਿੰਨਾ ਮਰਜ਼ੀ ਲੱਸੀ 'ਚ ਤੁਸੀਂ ਮਧਾਣੀ ਫੇਰੋਗੇ, ਇਹ 'ਚੋਂ ਕੁਛ ਨਹੀਂ ਨਿਕਲਣ ਵਾਲਾ। ਗੱਲ ਕੰਮ ਦੀ ਇਹ ਆ ਕਿ ਸਾਡੇ ਮੂਹਰੇ ਸਾਡਾ ਅੱਜ ਯੁਵਾ ਜੋਸ਼ ਸੀਗਾ ਔਰ ਜੋਸ਼ ਦਾ ਉਹਦੇ ਤੋਂ ਦੇਖ ਕੇ ਤੁਹਾਨੂੰ ਪਤਾ ਲੱਗ ਰਿਹਾ ਕਿ ਉਹ ਦੱਸਣਾ ਚਾਹੁੰਦਾ ਹੈ ਕਿ ਅਸੀਂ ਦੋ ਹਜ਼ਾਰ ਸਤਾਰਾਂ 'ਚ ਜਿਹੜਾ ਵਧੀਆ ਤੇ ਸਾਰਥਕ ਰੂਪ 'ਚ ਕੰਮ ਕਰਦੇ ਹੋਏ ਇੱਕ ਨਵਾਂ ਰਿਜ਼ਲਟ ਜਿਹੜਾ ਦਿਆਂਗੇ ਔਰ ਇਤਿਹਾਸਿਕ ਰਿਜ਼ਲਟ ਜਿਹੜਾ ਤੇ ਤੀਜੀ ਵਾਰ ਇਹ ਇੱਥੇ ਸ਼੍ਰੋਮਣੀ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਾ ਕੇ।
ਨਵੀਂ ਸਰਕਾਰ, ਨਵੇਂ ਨਵੇਂ ਮੰਤਰੀ ਕੌਣ ਬਣਨ ਜਾ ਰਹੇ ਨੇ ਬੀਜੇਪੀ ਦੇ?
ਨਵੇਂ ਮੰਤਰੀ ਕਿਹਦਾ ਮਤਲਬ?
ਚਰਚਾ ਚੱਲ ਰਹੀ ਹੈ ਕਿ ਨਵੇਂ ਮੰਤਰੀ ਬਣਨੇ ਨੇ,
ਤੁਸੀਂ ਚਲਾ ਰਹੇ ਹੋ ਨਾ, ਉਹ ਤਾਂ ਤੁਸੀਂ ਚਲਾ ਰਹੇ ਹੋ।
ਕੋਈ ਇਸ ਤਰ੍ਹਾਂ ਦੀ ਹੈ ਆਉਣ ਵਾਲੇ ਦਿਨਾਂ 'ਚ?
ਤੁਸੀਂ ਤੋਂ ਮਤਲਬ ਮੇਰਾ, ਤੁਸੀਂ ਤੋਂ ਮਤਲਬ ਮੀਡੀਆ ਚਲਾ ਰਿਹਾ। ਔਰ ਮੇਰਾ ਸਾਡੇ ਵਿੱਚ ਤੁਹਾਡੀ ਕਿਸੇ ਵਿਅਕਤੀ ਨਾਲ, ਕਿਸੇ ਪਾਰਟੀ ਦੇ ਲੀਡਰ ਨਾਲ ਕੋਈ ਗੱਲ ਹੋਈ ਐਸੀ? ਅਗਰ ਜੇ ਹੋਈ ਹੈ ਤਾਂ ਮੈਨੂੰ ਦੱਸੋ।
ਸਾਨੂੰ ਤਾਂ ਆਫ the record ਹੀ ਪਤਾ ਲੱਗਦੀਆਂ ਨੇ ਤੁਹਾਡੇ।
ਆਫ ਦਾ ਰਿਕਾਰਡ ਪਤਾ ਨਹੀਂ ਕੌਣ ਕਹਿੰਦਾ ਤੁਹਾਨੂੰ। ਪਹਿਲੀ ਵਾਰ ਪਤਾ ਲੱਗਾ ਕਿ ਤੁਸੀਂ ਔਨ the record ਤੁਸੀਂ ਇਹ ਕਹਿ ਰਹੇ ਹੋ ਸਾਡੇ ਕੋਲ ਆਫ the record ਵੀ ਗੱਲ ਹੈ। ਇਹ ਫਿਰ ਆਫ the record ਕਿੱਦਾਂ ਹੋ ਗਈ? ਸੋ ਇਹ ਆਫ the record media 'ਚ ਕੁਝ ਨਹੀਂ ਹੁੰਦੀ, ਕਿਤੇ ਕੋਈ ਗੱਲ ਨਹੀਂ ਹੋਈ।
ਨਹੀਂ ਨਹੀਂ, ਜੋ
ਮੈਨੂੰ ਪਤਾ ਹੈ ਕਿ ਮੇਰੇ ਨਾਲ ਕਿਸੇ ਦੀ ਗੱਲ ਨਹੀਂ ਹੋਈ ਤਾਂ ਤੁਸੀਂ ਮੇਰੇ ਨਾਂ ਦੇ ਉੱਤੇ ਸਟੋਰੀਆਂ ਛਪ ਗਈਆਂ। ਇਸ ਕਰਕੇ ਮੀਡੀਆ ਦੇ ਤੁਹਾਡੇ ਇਸ ਚੈਨਲ ਦੇ ਮਾਧਿਅਮ ਦੇ ਨਾਲ ਵੀ, ਤੁਹਾਡੇ ਇਸ ਚੈਨਲ ਦੇ ਮਾਧਿਅਮ ਨਾਲ ਮੈਂ ਬੇਨਤੀ ਵੀ ਕਰਨਾ ਚਾਹਾਂਗਾ ਕਿ ਮੀਡੀਆ ਲੋਕਤੰਤਰ ਦਾ ਮਜ਼ਬੂਤ ਚੌਥਾ ਪਿੱਲਰ ਗਿਣਿਆ ਜਾਂਦਾ ਹੈ, ਪਰ ਜੇ ਇਹ ਹਿੱਲ ਜਾਵੇ ਤੇ ਬਹੁਤ ਵੱਡੀ ਬਿਲਡਿੰਗ ਜਿਹੜੀ ਲੋਕਤੰਤਰ ਦੀ ਬਿਲਡਿੰਗ ਡਿੱਗ ਜਾਏਗੀ।
ਤੁਸੀਂ ਇਹ ਗੱਲ ਕਹਿ ਕਹਿ ਸਕਦੇ ਹੋ ਕਿ
ਇਸ ਕਰਕੇ ਮੈਂ ਤੁਹਾਡੇ ਮਾਧਿਅਮ ਨਾਲ ਪੂਰੀ ਮੀਡੀਆ ਨੂੰ ਇਹ ਕਹਾਂਗਾ ਕਿ ਸਹੀ ਦਿਸ਼ਾ ਵੱਲ ਜਿਹੜਾ ਉਹ ਆਪਣਾ ਵੀ ਪਿੱਲਰ, ਬੇਸ਼ੱਕ ਤੁਸੀਂ ਉਹਦੇ 'ਚ ਸਪਰਿੰਗ ਪਾ ਕੇ ਰੱਖੋ, ਪਰ ਇੰਨੇ ਕੁ ਮਜ਼ਬੂਤ ਰੱਖੋ ਕਿ ਉਹ ਲੋਕਤੰਤਰ ਨਾ ਡਿੱਗੇ।
ਨਵਜੋਤ ਸਿੰਘ ਸਿੱਧੂ ਦਾ ਮਾਮਲਾ ਬਾਦਲ ਪਰਿਵਾਰ ਦੇ ਨਾਲ, ਬਾਦਲ ਸਰਕਾਰ ਦੇ ਨਾਲ ਕਾਫੀ ਤਿੱਖਾ ਚੱਲਦਾ ਰਿਹਾ। ਉਹਨਾਂ ਨੇ ਪ੍ਰੈਸ ਕਾਨਫਰੰਸ ਵੀ ਕੀਤੀ ਸੀ ਅੰਮ੍ਰਿਤਸਰ। ਉਹ ਤੋਂ ਬਾਅਦ ਨਵਜੋਤ ਕੌਰ ਸਿੱਧੂ ਲਗਾਤਾਰ ਬੋਲਦੇ ਨੇ। ਇਹ ਮਾਮਲਾ ਸੈਟਲ ਕਿਉਂ ਨਹੀਂ ਹੋ ਰਿਹਾ? ਤੁਸੀਂ ਕੋਈ ਇਹੋ ਜਿਹੀ ਭੂਮਿਕਾ ਨਿਭਾਓਗੇ ਕਿ ਸਿੱਧੂ ਦੀ ਪੰਜਾਬ 'ਚ ਵਾਪਸੀ ਹੋਵੇ ਜਾਂ ਨਵਜੋਤ?
ਮੇਰਾ ਖਿਆਲ ਹੈ ਇਹਦੇ 'ਚ ਕੇਂਦਰੀ ਹਾਈਕਮਾਨ ਨੇ ਆਪਣਾ ਜਿਹੜਾ ਰੋਲ ਅਦਾ ਕਰਨਾ ਸੀ ਉਹ ਕੀਤਾ। ਔਰ ਜਿੱਥੇ ਤੱਕ ਮੇਰੀ ਵੀ, ਕਿ ਤੁਸੀਂ ਦੇਖਿਆ ਹੋਣਾ ਕਿ ਮੈਡਮ ਨਵਜੋਤ ਕੌਰ ਸਿੱਧੂ ਆਏ ਸੀ ਔਰ ਉਹਨਾਂ ਦੇ ਮਨ 'ਚ ਵੀ ਕਿਸੇ ਤਰ੍ਹਾਂ ਦੀ ਵੀ ਕੋਈ ਗਿਲਾ ਸ਼ਿਕਵਾ ਜਾਂ ਕੋਈ ਸ਼ੰਕਾ ਨਹੀਂ ਹੈ, ਔਰ ਤੁਸੀਂ ਮੰਚ 'ਤੇ ਉਹਨਾਂ ਨੂੰ ਬੈਠਿਆਂ।
ਅੱਜ ਉਹਨਾਂ ਨੇ ਕਿਹਾ ਕਿ ਅਗਰ ਮੇਰੇ ਫਿਰ ਕੰਮ, ਮੈਂ ਇੰਟਰਵਿਊ ਕਰਕੇ ਆਇਆ ਉਹਨਾਂ ਦੀ, ਉਹਨਾਂ ਨੇ ਕਿਹਾ ਕਿ ਅਗਰ ਮੇਰੇ ਕੰਮ ਨਾ ਹੋਏ ਤੇ ਮੇਰਾ ਰਿਜ਼ਾਈਨ ਪੱਕਾ ਗਾ। ਸਾਡੇ
ਵਿਕਾਸ ਦੇ ਕੰਮਾਂ ਦੀ ਪੂਰਤੀ ਕਰਨਾ ਸਾਡੀ ਸਾਰਿਆਂ ਦੀ ਡਿਊਟੀ ਹੈ। ਔਰ ਮੈਂ ਮੰਚ ਤੋਂ ਵੀ ਕਿਹਾ ਕਿ ਕਾਰਿਆਕਰਤਾ ਨੂੰ ਸੰਭਾਲਣਾ ਮੇਰੀ ਫਰਜ਼ ਹੈ, ਉਹਨਾਂ ਦੇ ਹਿੱਤਾਂ ਦੀ ਰਾਖੀ ਕਰਨਾ ਮੇਰਾ ਕੰਮ ਹੈ ਔਰ ਮੇਰੀ ਡਿਊਟੀ ਹੈ ਕਿ ਪੰਜਾਬ ਪੰਜਾਬ ਦਾ ਭਾਰਤੀ ਜਨਤਾ ਪਾਰਟੀ ਦਾ ਮੁੱਖ ਹੈ ਸੇਵਾਦਾਰ ਹੋਣ ਦੇ ਨਾਤੇ ਮੇਰੀ ਡਿਊਟੀ ਹੈ ਉਹਨਾਂ ਦੇ ਸਾਰਿਆਂ ਦੇ ਹਿੱਤਾਂ ਦੀ ਰਾਖੀ ਕਰਨਾ ਔਰ ਸਾਰਿਆਂ ਦੇ ਹਿੱਤਾਂ ਦੇ ਲਈ ਗੱਲ ਕਰਨਾ, ਇਹ ਮੇਰੀ ਡਿਊਟੀ 'ਚ ਸ਼ਾਮਲ ਹੈ।
ਇਹ ਸਨ ਵਿਜੇ ਸਾਂਪਲਾ, ਜਿਹੜੇ ਬੀਜੇਪੀ ਦੇ ਪ੍ਰਧਾਨ ਬਣੇ ਨੇ, ਜਿਨ੍ਹਾਂ ਦਾ ਕਹਿਣਾ ਕਿ ਅਕਾਲੀ ਦਲ ਦੇ ਨਾਲ ਗੱਠਜੋੜ ਕਾਇਮ ਰਹੇਗਾ ਔਰ ਜਿਹੜੀ ਆਉਣ ਵਾਲੇ ਦਿਨਾਂ ਦੇ ਅੰਦਰ ਪਾਰਟੀ ਪੰਜਾਬ 'ਚ ਵਿਸਥਾਰ ਕਰੇਗੀ। ਕੈਮਰਾਮੈਨ ਗੁਲਸ਼ਨ ਦੇ ਨਾਲ ਯਾਦਵਿੰਦਰ ਸਿੰਘ, ਏਬੀਪੀ ਨਿਊਜ਼, ਚੰਡੀਗੜ੍ਹ।